ਜੀ ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ। ਠੀਕ ਹੈ ਜੀ, ਸਵਾਗਤ ਹੈ ਤੁਹਾਡਾ ਮੇਰੇ ਪੇਜ ਦੇ ਉੱਤੇ। ਇੱਕ ਨਾ ਉੱਤੇ ਫੋਟੋ ਲੱਗੀ ਏ, ਠੀਕ ਹੈ, ਇਹ ਦੋ ਤਿੰਨ ਦਿਨਾਂ ਦੀ ਚੱਲਣ ਡਈ ਏ ਹਨਾ। ਲੱਖੇ ਸਿਧਾਣੇ ਬਾਈ ਨੇ ਨਾ ਇੱਕ ਗੱਲ ਕਹੀ ਸੀ ਹਨਾ ਨੀਰੂ ਬਾਜਵਾ ਬਾਰੇ। ਨੀਰੂ ਬਾਜਵਾ ਨੂੰ ਮੈਂ ਵੀ ਇੰਸਟਾਗ੍ਰਾਮ ਤੇ ਫੋਲੋ ਕੀਤਾ ਹੋਇਆ ਹਨਾ। ਲੱਖੇ ਸਿਧਾਣੇ ਵੀਰ ਨੇ ਇੱਕ ਗੱਲ ਕਹੀ ਸੀ, ਕਹਿੰਦੇ ਇਹ ਪੰਜਾਬੀ ਫਿਲਮਾਂ 'ਚ ਆ ਕੇ ਹਨਾ ਸਾਰਾ ਕੁਝ ਪੰਜਾਬੀਅਤ ਤੋਂ ਖੱਟ ਕੇ ਇਹਦਾ ਫੇਮ ਆਇਆ, ਜੋ ਵੀ ਆਇਆ ਪੰਜਾਬੀਆਂ ਕਰਕੇ ਆਇਆ, ਕਿਉਂ ਆਪਣੇ ਪੰਜਾਬੀਆਂ ਦੀ ਗਿਣਤੀ ਕਿਹੜਾ ਘੱਟ ਏ, ਬਾਹਰਲੇ ਮੁਲਕਾਂ 'ਚ ਵੀ ਬੈਠੇ ਨੇ ਹਨਾ, ਕਿਤੇ ਬੜੀ ਦੂਰ ਦੂਰ ਤੱਕ ਨੇ ਹਨਾ। ਠੀਕ ਹੈ, ਤੇ ਇਹ ਨਾ ਜਦੋਂ ਵੀ ਕਿਤੇ ਜਾਵੇ ਨਾ ਜਾਂ ਕਿਤੇ ਇਹਨੇ ਕੋਈ ਗਾਣਾ ਲਾਇਆ ਉੱਤੇ ਇੰਗਲਿਸ਼ ਗਾਣਾ ਲਾਊਗੀ ਹਨਾ, ਜੇ ਕਿਤੇ ਗੱਡੀ 'ਚ ਸਟੋਰੀ ਪਾਈ ਆਪਣੇ ਘਰ ਦੇ ਨਾਲ, ਠੀਕ ਹੈ, ਆਪਣੇ ਘਰ ਵਾਲੇ ਨਾਲ ਵੀ ਫੋਟੋ ਪਾਏਗੀ, ਉੱਤੇ ਵੀ ਇਹਨੇ ਇੰਗਲਿਸ਼ ਗਾਣਾ ਲਾਇਆ ਹੁੰਦਾ ਹੈ ਹਨਾ। ਬੱਚਿਆਂ ਦੀ ਕਈ ਵਾਰ ਵੀਡੀਓ ਪਾਏਗੀ, ਬੱਚਿਆਂ ਨੂੰ ਜਾਂ ਹਿੰਦੀ 'ਚ ਗੱਲ ਕਰੇਗੀ ਤੇ ਜਾਂ ਇੰਗਲਿਸ਼ 'ਚ ਗੱਲ ਕਰੇਗੀ। ਇਹ ਕੋਈ ਸਹੀ ਗੱਲ ਨਹੀਂ ਹੈਗੀ ਹਨਾ। ਯਾਰ ਆਪਾਂ ਪੰਜਾਬੀਅਤ ਨੂੰ ਅੱਗੇ ਵਧਾਉਣਾ ਹੈ, ਆਪਾਂ ਖਤਮ ਨਹੀਂ ਕਰਨਾ ਹੈਗਾ ਪੰਜਾਬੀਅਤ ਨੂੰ। ਯਾਰ ਆਪਾਂ ਪੰਜਾਬੀ ਭਾਸ਼ਾ ਨੂੰ, ਆਪਣੇ ਸਕੂਲਾਂ 'ਚ ਵੀ ਹਿੰਦੀ ਬੋਲੀ ਜਾਂਦੀ ਹੈ ਹਨਾ, ਆਪਣੇ ਸਕੂਲਾਂ 'ਚ ਵੀ ਹਿੰਦੀ ਭਾਸ਼ਾ ਚੱਲਦੀ ਹੈ, ਪੰਜਾਬੀਅਤ ਨੂੰ ਪਹਿਲ ਹੀ ਨਹੀਂ ਹੈਗੀ ਕਿਸੇ ਪਾਸੇ। ਆਪਣੇ ਪੰਜਾਬ ਦਾ ਬੇੜਾ ਗਰਕ ਆਪਾਂ ਆਪਣੇ ਹੱਥੀਂ ਕਰੀ ਜਾਂਦੇ ਹਾਂ। ਗੱਲ ਬਾਈ ਦੀ ਵੀ ਸਹੀ ਹੈ ਹਨਾ, ਮੈਂ ਉਹਦੀ ਗੱਲ ਤੇ ਫੁੱਲ ਚੜਾਉਣਾ ਯਾਰ, ਉਹ ਮੁੱਦੇ ਚੁੱਕਦਾ ਬੰਦਾ, ਕੋਈ ਮਾੜਾ ਮੋਟਾ ਬੰਦਾ ਨਹੀਂ ਹੈਗਾ, ਠੀਕ ਹੈ। ਕਈ ਲੋਕ ਉਹਦੇ ਨਾਲ ਕੰਟਰੋਵਰਸੀ ਕਰੀ ਜਾਂਦੇ ਨੇ ਜੀ ਇਹ ਕੀ ਕਹਿਣ ਡਿਆ, ਐਵੇਂ ਨਹੀਂ ਹੋ ਸਕਦਾ, ਐਵੇਂ ਨਹੀਂ। ਯਾਰ ਮਾੜੀ ਮੋਟੀ ਬੰਦਿਆਂ ਨੂੰ ਸੋਚਣਾ ਚਾਹੀਦਾ। ਅਸੀਂ ਆਪਣੇ ਆਪ ਹੀ ਯਾਰ ਆਪਣੀ ਪੰਜਾਬੀਅਤ ਨੂੰ ਖਤਮ ਕਰਨ ਡੇ, ਅਸੀਂ ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦੇਵਾਂਗੇ ਅੱਗੋਂ ਹਨਾ। ਅੱਜ ਕੱਲ੍ਹ ਨਿੱਕੇ ਨਿੱਕੇ ਬੱਚੇ ਦੇ ਹੱਥ 'ਚ ਫੋਨ ਏ ਤੇ ਉਹ ਜੋ ਕੁਝ ਸਾਡੇ ਰੋਲ ਮਾਡਲ, ਜਿਹੜੇ ਨੂੰ ਰੋਲ ਮਾਡਲ ਹੀ ਕਹਿ ਦਿੰਦੇ ਆ, ਉਹ ਕਰਨਗੇ ਤੇ ਉਹੀ ਕੁਝ ਆਪਾਂ ਅੱਗੇ ਕਰਾਂਗੇ ਨਾ, ਠੀਕ ਹੈ। ਬੱਚੇ ਵੀ ਆਪਣੇ ਉਦਾਂ ਦਾ ਕਰਨਗੇ ਨਾ। ਸਾਡੀ ਲਾਸਟ ਪੀੜ੍ਹੀ ਏ, ਠੀਕ ਹੈ, ਸਾਨੂੰ ਦਸਵੀਂ ਗਿਆਰਵੀਂ ਤੱਕ ਪਤਾ ਨਹੀਂ ਫੋਨ ਕੀ ਹੁੰਦਾ, ਉਦੋਂ ਚਾਈਨਾ ਦੇ ਫੋਨ ਚੱਲਦੇ ਹੁੰਦੇ ਹਨ, ਸਾਨੂੰ ਇਹਦਾ YouTube ਬਾਰੇ ਤੇ ਪਤਾ ਹੀ ਨਹੀਂ ਸੀ ਹੈਗਾ ਸਾਨੂੰ ਹਨਾ। ਬੜੀ ਦੇਰ ਬਾਅਦ ਸਾਨੂੰ ਪਤਾ ਲੱਗਾ। ਤੇ ਅੱਜ ਕੱਲ੍ਹ ਉੱਠਦੇ ਨੇ ਬੱਚੇ, ਫੋਨ ਹੱਥ 'ਚ ਹੁੰਦਾ, YouTube ਚਲਾਈ ਜਾਂਦੇ ਨੇ। ਤੇ ਜਿੱਦਾਂ ਦੇ ਹੁਣ ਸਾਡੇ ਐਕਟਰ ਜਾਂ ਮਾਡਲ ਜਾਂ ਕੋਈ ਵੀ ਹੈ ਯਾਰ, ਤੁਸੀਂ ਹਾਲੀਵੁੱਡ 'ਚ ਜਾਓ, ਬਾਲੀਵੁੱਡ 'ਚ ਜਾਓ, ਜੇ ਤੁਸੀਂ ਹਿੰਦੀ 'ਚ ਇੰਗਲਿਸ਼ 'ਚ ਕਰਨੀ ਹੈ, ਜੇ ਤੁਸੀਂ ਫੇਮ ਖੱਟਣਾ ਫਿਰ ਉਧਰੋਂ ਖੱਟੋ। ਤੁਸੀਂ ਪੰਜਾਬੀਆਂ ਦੇ ਪੰਜਾਬੀਅਤ ਦੇ ਪਿੱਛੇ ਕਾਹਤੋਂ ਪਏ ਹੋ? ਇੱਕ ਆਪਾਂ ਕੰਮ ਵੀ ਪੰਜਾਬੀ ਆ ਕੇ ਪੰਜਾਬ 'ਚ ਹੀ ਕਰਨਾ ਹੈ ਹਨਾ, ਪੰਜਾਬੀ ਫਿਲਮਾਂ ਬਣਾਉਣੀਆਂ ਨੇ, ਤੇ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਕੀ ਦੇਣ ਡੇ ਆ? ਸੋ ਯਾਰ ਮਾੜਾ ਮੋਟਾ ਇਹ ਗੱਲ ਵੱਲ ਧਿਆਨ ਦਿਓ, ਆਪਣੇ ਪੰਜਾਬੀਆਂ ਨੂੰ ਵੀ ਸੋਚਣਾ ਚਾਹੀਦਾ, ਆਪਣੇ ਬੱਚਿਆਂ ਨੂੰ ਆਪਾਂ ਯਾਰ ਮਾੜਾ ਮੋਟਾ ਪੰਜਾਬੀ ਦੇ ਨਾਲ ਜੋੜੀਏ, ਠੀਕ ਹੈ, ਆਪਾਂ ਪੰਜਾਬ ਨੂੰ ਖਤਮ ਨਾ ਕਰੀਏ, ਠੀਕ ਹੈ ਜੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ, ਦੱਸਿਓ ਕਿੱਦਾਂ ਦੇ ਲੱਗੇ ਵਿਚਾਰ। ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ।